ਹੈਲੋ ਜੀ, ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਸੀ ਜੀ ਕੱਟਵੇਂ ਕਰੇਲੇ, ਤੇ ਕਈ ਦਿਨ ਹੋ ਗਏ ਸੀ ਦੂਸਰੇ ਕਰੇਲੇ ਆ ਜਿਹੜੇ ਭਰਮੇ ਖਾ ਕੇ ਦਿਲ ਅੱਕ ਗਿਆ ਸੀ, ਤੇ ਅੱਜ ਸੋਚਿਆ ਵੀ ਚਲੋ ਕਰੇਲੇ ਬਣਾ ਲਈਏ ਕੱਟਵੇਂ। ਤੇ ਆਪਾਂ ਇੱਥੇ ਘਰ ਦੇ ਵਿੱਚੋਂ ਹੀ ਤੋੜੇ ਸੀ ਕਰੇਲੇ। ਬਹੁਤ ਹੀ ਵਧੀਆ ਕਰੇਲੇ ਆ ਜਿਹੜੇ ਆਪਣੇ ਉਤਰ ਆਏ ਸੀ ਬੇਲ ਤੋਂ, ਤੇ ਘਰ ਦੀ ਖਾਦ ਦੇ ਨਾਲ ਹੀ। ਤੇ ਇੱਥੇ ਆਪਾਂ ਹੁਣ ਕਰੇਲਿਆਂ ਨੂੰ ਛਿੱਲ ਲਵਾਂਗੇ। ਸ਼ਾਮ ਦੇ 4 ਕੁ ਵਜੇ ਦਾ ਟਾਈਮ ਸੀ, ਤੇ ਹੁਣ ਜਿਹੜਾ ਮੌਸਮ ਆ ਉਹ ਪਤਾ ਹੀ ਨਹੀਂ ਲੱਗਦਾ ਕਦੋਂ ਚੇਂਜ ਹੋ ਜਾਂਦਾ ਏ। ਤੇ ਕਦੇ ਸ਼ਾਮ ਨੂੰ ਮੀਂਹ ਹਨੇਰੀ ਵਗੈਰਾ ਆ ਜਾਂਦੀ ਹੈ, ਕਈ ਵਾਰ ਸਵੇਰੇ ਆ ਜਾਂਦੀ ਆ। ਤੇ ਹੁਣ ਆਪਾਂ ਜਲਦੀ ਜਿਹੜਾ ਸ਼ਾਮ ਦਾ ਰੋਟੀ ਪਾਣੀ ਹੈ ਜਿਹੜਾ ਬਣਾ ਕੇ ਰੱਖ ਲਿਆ ਕਰਾਂਗੇ। ਹੁਣ ਤਾਂ ਜਲਦੀ ਸਾਝਰੇ ਹੀ ਰੋਟੀ ਪਾਣੀ ਬਣਾ ਕੇ ਜਿਹੜਾ ਰੱਖ ਲੈਣਾ ਚਾਹੀਦਾ, ਕਿਉਂਕਿ ਮੌਸਮ ਆ ਜਿਹੜਾ ਹੁਣ ਹਨੇਰੀਆਂ ਜਿਹਾ ਦਾ ਚੱਲ ਪਿਆ ਏ। ਤੇ ਹੁਣ ਵੀ 2-3 ਦਿਨ ਕਹਿੰਦੇ ਆ ਵੀ ਬਾਰਿਸ਼ ਵਗੈਰਾ ਹਨੇਰੀ ਵਗੈਰਾ ਆਉਣੀ ਆ, ਤੇ ਫਿਰ ਲਾਈਟ ਦਾ ਕੱਟ ਲੱਗ ਜਾਂਦਾ ਏ। ਵੈਸੇ ਤਾਂ ਚਲੋ ਘਰ ਦੇ ਵਿੱਚ ਇਨਵਰਟਰ ਹੈਗਾ ਏ, ਬਟ ਫਿਰ ਵੀ ਚਲੋ ਇਹ ਹੁੰਦਾ ਵਾ ਵੀ ਚਲੋ ਸਾਝਰੇ ਜਿਹੜਾ ਕੰਮ ਹੋ ਜਾਵੇ ਤਾਂ ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਆਪਾਂ 4 ਕੁ ਵਜੇ ਕਰੇਲੇ ਆ ਜਿਹੜੇ ਕੱਟਣ ਲੱਗ ਗਏ ਸੀ। ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ, ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤੇ ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਣ। ਤੇ ਅੱਜ ਆਪਾਂ ਜਿਹੜੇ ਕਰੇਲੇ ਬਣਾਉਣ ਲੱਗੇ ਆ, ਇਹ ਕੱਟਵੇਂ ਬਣਾਉਣ ਲੱਗੇ ਆ। ਤੇ ਕੱਟਵੇਂ ਕਰੇਲੇ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਬਿਨਾਂ ਕੁੜੱਤਣ ਦੇ ਇਹ ਕਰੇਲੇ ਆ ਜਿਹੜੇ ਬਣ ਕੇ ਤਿਆਰ ਹੋਣਗੇ। ਕਈ ਕਹਿ ਦਿੰਦੇ ਆ ਵੀ ਕੱਟਵੇਂ ਕਰੇਲੇ ਆ ਜਿਹੜੇ ਕੌੜੇ ਬਣਦੇ ਆ, ਤੇ ਬਿਲਕੁਲ ਵੀ ਕੌੜੇ ਨਹੀਂ ਬਣਨਗੇ ਇਹ ਕਰੇਲੇ। ਤੇ ਇੱਦਾਂ ਆਪਾਂ ਬਣਾਵਾਂਗੇ, ਤੇ ਤੁਸੀਂ ਦੇਖਿਓ ਅੱਗੇ। ਆਪਾਂ ਇਸ ਨੂੰ ਕੋਈ ਵੀ ਨਮਕ ਵਗੈਰਾ ਨਹੀਂ ਲਗਾਉਣਾ ਹੈਗਾ। ਨਾਰਮਲੀ ਆਪਾਂ ਇਸੇ ਤਰ੍ਹਾਂ ਕਰੇਲਿਆਂ ਨੂੰ ਛਿੱਲ ਕੇ ਕੱਟ ਲਵਾਂਗੇ। ਤੇ ਇਸ ਤਰ੍ਹਾਂ ਆਪਾਂ ਜਿਹੜੇ ਕਰੇਲੇ ਆ ਉਹ ਪਹਿਲਾਂ ਧੋ ਲਏ ਸੀ, ਧੋ ਕੇ ਇਹਨਾਂ ਨੂੰ ਹੁਣ ਆਪਾਂ ਕੱਟ ਲਵਾਂਗੇ। ਤੇ ਛਿੱਲ ਲਏ ਸੀ ਕਰੇਲੇ ਇੱਥੇ ਆਪਾਂ। ਕਰੇਲੇ ਛਿੱਲਣ ਤੋਂ ਬਾਅਦ ਇਹਦੇ ਵਿੱਚ ਆਪਾਂ ਚਾਕੂ ਦੇ ਨਾਲ ਕੱਟ ਲਗਾ ਲਵਾਂਗੇ, ਤੇ ਇਹਦੇ ਵਿੱਚੋਂ ਜਿਹੜੇ ਤਾਂ ਬੀ ਪੱਕੇ ਹੋਣਗੇ ਉਹ ਮੈਂ ਕੱਢ ਦੇਵਾਂਗੀ, ਉਹ ਆਪਾਂ ਵਿੱਚ ਨਹੀਂ ਪਾਵਾਂਗੇ ਸਬਜ਼ੀ ਦੇ। ਤੇ ਜੋ ਵੀ ਕੱਚੇ ਹੋਣਗੇ ਉਹ ਆਪਾਂ ਸਬਜ਼ੀ ਦੇ ਵਿੱਚ, ਤੜਕੇ ਦੇ ਵਿੱਚ ਹੀ ਕੱਟ ਲਵਾਂਗੇ, ਪਾ ਲਵਾਂਗੇ। ਇਸੇ ਤਰ੍ਹਾਂ ਆਪਾਂ ਸਾਰੇ ਕਰੇਲਿਆਂ ਦੇ ਵਿੱਚੋਂ ਜਿਹੜਾ ਬੀ ਆ ਉਹ ਕੱਢ ਲਵਾਂਗੇ।
ਕਈ ਵਾਰ ਚਾਕੂ ਦੇ ਨਾਲ ਆ ਜਿਹੜਾ ਉਹ ਬੀ ਕੱਢਣੇ ਬਹੁਤ ਹੀ ਔਖੇ ਲੱਗਦੇ ਆ, ਤੇ ਇੱਥੇ ਆਪਾਂ ਚਮਚਾ ਲੈ ਲਿਆ ਏ। ਚਮਚੇ ਨਾਲ ਆ ਜਿਹੜਾ ਕਰੇਲਿਆਂ ਦੇ ਵਿੱਚੋਂ ਬੀ ਬਹੁਤ ਹੀ ਸੌਖੇ ਤਰੀਕੇ ਨਾਲ ਨਿਕਲ ਜਾਂਦੇ ਆ। ਹੁਣ ਜਿਹੜੀਆਂ ਆਪਣੀਆਂ ਵੀਡੀਓ ਹੋਣਗੀਆਂ ਜੀ, ਉਹ ਆਪਾਂ ਸ਼ਨੀਵਾਰ ਤੇ ਐਤਵਾਰ ਵਾਲੇ ਦਿਨ ਨਹੀਂ ਪਾਇਆ ਕਰਾਂਗੇ ਵੀਡੀਓ, ਤੇ ਬਾਕੀ ਦਿਨ ਆਪਾਂ ਰੈਗੂਲਰ ਹੀ ਵੀਡੀਓ ਬਣਾਇਆ ਕਰਾਂਗੇ ਤੇ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਹੁਣ ਜਿਹੜਾ ਬੱਚਿਆਂ ਨੂੰ ਵੀ ਛੁੱਟੀਆਂ ਹੋ ਗਈਆਂ ਨੇ ਤੇ ਬੱਚੇ ਵੀ ਹੁਣ ਘਰ ਹੀ ਹੋਇਆ ਕਰਨਗੇ, ਇਸ ਕਰਕੇ ਜਿਹੜਾ ਆਪਣਾ ਵੀਡੀਓ ਆ ਉਹ ਆਪਣੀ ਕਈ ਵਾਰ ਦੁਪਹਿਰ ਨੂੰ ਜਾਂ ਫਿਰ ਸ਼ਾਮ ਨੂੰ ਹੀ ਆਇਆ ਕਰੂਗੀ। ਇੱਥੇ ਆਪਾਂ ਸਾਰੇ ਕਰੇਲਿਆਂ ਚੋਂ ਬੀ ਕੱਢ ਲਏ ਸੀ ਤੇ ਹੁਣ ਆਪਾਂ ਇਹਨੂੰ ਕੱਟ ਲਵਾਂਗੇ, ਇਸੇ ਤਰ੍ਹਾਂ ਗੋਲ ਗੋਲ ਹੀ ਕੱਟ ਲਵਾਂਗੇ। ਤੁਸੀਂ ਜੇ ਇਸ ਤਰ੍ਹਾਂ ਕਰੇਲੇ ਬਣਾਉਣੇ ਆ ਤਾਂ ਆਪਣੇ ਹਿਸਾਬ ਦੇ ਨਾਲ ਤੁਸੀਂ ਕੱਟ ਸਕਦੇ ਹੋ, ਸ਼ੇਪ ਦੇ ਨਾਲ। ਤੇ ਇੱਥੇ ਆਪਾਂ ਗੋਲ ਗੋਲ ਕਰੇਲੇ ਹੀ ਕੱਟ ਲਵਾਂਗੇ ਸਾਰੇ। ਕਰੇਲੇ ਆਪਾਂ ਕੱਟ ਲਏ ਸੀ ਤੇ ਇੱਥੇ ਪਿਆਜ਼ ਆਪਾਂ ਛਿੱਲ ਲਏ ਸੀ ਤੇ ਪਿਆਜ਼ਾਂ 'ਚ ਕੜੱਤਣ ਬਹੁਤ ਜ਼ਿਆਦਾ ਸੀ, ਇਸ ਕਰਕੇ ਆਪਾਂ ਪਿਆਜ਼ਾਂ ਨੂੰ ਪਾਣੀ ਵਿੱਚ ਰੱਖ ਲਿਆ ਸੀ ਤੇ ਹੁਣ ਆਪਾਂ ਇਹਨੂੰ ਕੱਟ ਲਵਾਂਗੇ। ਪਿਆਜ਼ਾਂ ਨੂੰ ਪਾਣੀ ਵਿੱਚ ਰੱਖਣ ਦੇ ਨਾਲ ਆ ਜਿਹੜਾ ਕੜੱਤਣ ਬਹੁਤ ਘੱਟ ਪੈਂਦੀ ਆ ਅੱਖਾਂ ਵਿੱਚ। ਤੇ ਹੁਣ ਜਿਹੜੇ ਪਿਆਜ਼ ਆ ਰਹੇ ਨੇ ਬਹੁਤ ਜ਼ਿਆਦਾ ਕੜੱਤਣ ਵਾਲੇ ਨੇ, ਤੇ ਇੱਥੇ ਆਪਾਂ ਪਿਆਜ਼ ਕੱਟ ਲਵਾਂਗੇ। ਤੇ ਜੇ ਤੁਸੀਂ ਲੰਬੇ ਪਿਆਜ਼ ਕੱਟ ਕੇ ਪਾਉਣਾ ਚਾਹੁੰਦੇ ਆ ਤਾਂ ਉਹ ਵੀ ਪਾ ਸਕਦੇ ਹੋ। ਤੇ ਆਪਾਂ ਇੱਥੇ ਇਸ ਤਰੀਕੇ ਨਾਲ ਕੱਟਾਂਗੇ। ਲਓ ਜੀ, ਇੱਥੇ ਆਪਾਂ ਪਿਆਜ਼ ਕੱਟ ਲਏ ਨੇ ਤੇ ਨਾਲ ਹੀ ਆਪਾਂ ਹਰੀਆਂ ਮਿਰਚਾਂ ਜਿਹੜੀਆਂ ਗ੍ਰਾਈਂਡਰ ਦੇ ਰਾਹੀਂ ਚੌਪ ਕਰ ਲਈਆਂ ਨੇ। ਤੇ ਹੁਣ ਆਪਾਂ ਇੱਥੇ ਗੈਸ ਬਾਲ ਲਿਆ ਹੈ ਤੇ ਕੜਾਹੀ ਧੋ ਕੇ ਰੱਖ ਲਈ ਹੈ। ਤੇ ਇੱਥੇ ਆਪਣੇ ਕੋਲੇ ਜਿਹੜਾ ਇਹ ਤੇਲ ਆ, ਆਪਾਂ ਤੇਲ ਦੇ ਤੜਕਾ ਲਗਾਵਾਂਗੇ। ਤੇਲ ਇੱਥੇ ਆਪਾਂ ਪਹਿਲਾਂ ਹੀ ਜਿਹੜਾ ਪਕੌੜੇ ਬਣਾਏ ਸੀ ਇੱਕ ਦਿਨ, ਤੇ ਉਹ ਵਾਲਾ ਤੇਲ ਆਪਣੇ ਕੋਲ ਪਿਆ ਸੀ, ਤੇ ਤੇਲ ਆਪਾਂ ਗਰਮ ਕਰ ਲਵਾਂਗੇ। ਕਰੇਲੇ ਆ ਜਿਹੜੇ ਬਹੁਤ ਹੀ ਵਧੀਆ ਕਰਾਰੇ ਬਣਦੇ ਆ ਤੇਲ ਦੇ ਵਿੱਚ। ਇੱਕ ਚਮਚਾ ਆਪਾਂ ਜੀਰੇ ਦਾ ਪਾ ਕੇ ਨਾਲ ਨਾਲ ਹੀ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ। ਅਜਵਾਇਣ ਨਾਲ ਟੇਸਟੀ ਬਣਦੀ ਹੈ ਸਬਜ਼ੀ। ਤੇ ਆਪਾਂ ਨਾਲ ਹੀ ਪਿਆਜ਼ ਪਾ ਦੇਵਾਂਗੇ। ਜੀਰਾ ਭੁੰਨਣ ਤੋਂ ਬਾਅਦ ਥੋੜ੍ਹਾ ਟਾਈਮ ਆਪਾਂ ਪਿਆਜ਼ਾਂ ਨੂੰ ਇਸੇ ਤਰ੍ਹਾਂ ਬਿਨਾਂ ਢੱਕੇ ਪਕਾਉਂਦੇ ਰਵਾਂਗੇ, ਜਦੋਂ ਤੱਕ ਇਹ ਆਪਣਾ ਵਿੱਚ ਪਾਣੀ ਹੈ ਜਿਹੜਾ ਉਹ ਸੋਖਤ ਨਾ ਕਰ ਲੈਣ।
ਜਿਹੜੇ ਭੈਣ ਭਰਾ ਆਪਣੀ ਵੀਡੀਓ ਦੇਖਦੇ ਆ, ਆਪਾਂ ਨੂੰ ਸਪੋਰਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਇਸੇ ਤਰ੍ਹਾਂ ਆਪਣੀ ਸਪੋਰਟ ਆ ਜਿਹੜੀ ਬਣਾਈ ਰੱਖਿਓ। ਤੇ ਹੁਣ ਇੱਥੇ ਆਪਣੇ ਜਿਹੜੇ ਪਿਆਜ਼ ਨੇ ਉਹ ਥੋੜ੍ਹੇ ਜਿਹੇ ਬਰਾਊਨ ਹੋ ਗਏ ਨੇ। ਹੁਣ ਇਹਦੇ ਵਿੱਚ ਆਪਾਂ ਹਰੀਆਂ ਮਿਰਚਾਂ ਪਾ ਦੇਵਾਂਗੇ ਤੇ ਨਾਲ ਹੀ ਆਪਾਂ ਇੱਥੇ ਕਰੇਲੇ ਕੱਟਵੇਂ ਪਾ ਦੇਵਾਂਗੇ। ਨਮਕ ਤੇ ਹਲਦੀ ਤੇ ਮਸਾਲੇ ਆ ਜਿਹੜੇ ਆਪਾਂ ਬਾਅਦ ਵਿੱਚ ਪਾਵਾਂਗੇ। ਪਹਿਲਾਂ ਆਪਾਂ 5 ਕੁ ਮਿੰਟ ਜਾਂ 10 ਕੁ ਮਿੰਟ ਇਹਨਾਂ ਨੂੰ ਆਪਾਂ ਪਿਆਜ਼ਾਂ ਦੇ ਨਾਲ ਕਰੇਲਿਆਂ ਨੂੰ ਭੁੰਨਾਂਗੇ। ਇਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੇ ਪਿਆਜ਼ ਤੇ ਕਰੇਲੇ ਆ ਉਹ ਬਹੁਤ ਜ਼ਿਆਦਾ ਕੁਰਕੁਰੇ ਬਣ ਕੇ ਤਿਆਰ ਹੁੰਦੇ ਆ, ਬਹੁਤ ਹੀ ਵਧੀਆ ਲੱਗਦੀ ਹੈ ਸਬਜ਼ੀ, ਬਿਲਕੁਲ ਕੜੱਤਣ ਨਹੀਂ ਰਹਿੰਦੀ ਹੈਗੀ। ਤੇ ਜੇ ਆਪਾਂ ਨਾਲ ਹੀ ਇਹਦੇ ਪਾ ਦਿੰਦੇ ਹਲਦੀ ਤੇ ਬਾਕੀ ਮਸਾਲੇ ਤਾਂ ਇਹ ਜਲਦੀ ਨੀਚੇ ਲੱਗਣ ਲੱਗ ਜਾਂਦਾ ਏ। ਆਪਾਂ ਹੁਣ ਇਹਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹਦੇ ਵਿੱਚੋਂ ਘਿਓ ਆ ਜਿਹੜਾ ਉਹ ਤੇਲ ਆ ਉਹ ਛੱਡ ਨਹੀਂ ਦਿੰਦੀ ਸਬਜ਼ੀ। ਇਸੇ ਤਰ੍ਹਾਂ ਆਪਾਂ ਲਗਾਤਾਰ ਜਿਹੜਾ ਇਹਨੂੰ ਬਿਨਾਂ ਢੱਕੇ ਪਕਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਹਲਦੀ, ਨਮਕ ਤੇ ਗਰਮ ਮਸਾਲਾ ਤੇ ਧਨੀਆ ਤੇ ਜੀਰਾ ਪਾਊਡਰ ਪਾਵਾਂਗੇ। ਧਨੀਆ ਤੇ ਜੀਰਾ ਪਾਊਡਰ ਜਿਹੜਾ ਤੁਸੀਂ ਜ਼ਰੂਰ ਪਾਇਓ, ਬਹੁਤ ਹੀ ਵਧੀਆ ਸਬਜ਼ੀ ਬਣਦੀ ਹੈ ਇਹਦੇ ਨਾਲ, ਬਹੁਤ ਹੀ ਟੇਸਟੀ ਬਣਦੀ ਹੈ ਸਬਜ਼ੀ। ਤੇ ਇਸ ਤਰ੍ਹਾਂ ਆਪਾਂ ਸਾਰੇ ਮਸਾਲੇ ਆ ਜਿਹੜੇ ਪਾ ਦੇਵਾਂਗੇ ਆਪਣੇ ਸਵਾਦ ਅਨੁਸਾਰ। ਤੇ ਇਹਨੂੰ ਹੁਣ ਆਪਾਂ ਥੋੜ੍ਹਾ ਕੁ ਟਾਈਮ ਆ ਜਿਹੜਾ ਢੱਕ ਕੇ ਪਕਾ ਲਵਾਂਗੇ। ਬਿਨਾਂ ਆਪਾਂ ਕੜਛੀ ਹਿਲਾਏ ਮਸਾਲੇ ਵਿੱਚ ਨਾ ਮਿਕਸ ਕਰਨਾ ਪਹਿਲਾਂ। ਤੇ ਆਪਾਂ ਹੁਣ ਬਿਨਾਂ ਮਿਕਸ ਕੀਤੇ ਮਸਾਲੇ ਸਬਜ਼ੀ ਵਿੱਚ ਢੱਕ ਦੇਵਾਂਗੇ ਇਹਨੂੰ ਤੇ 10 ਕੁ ਮਿੰਟ ਆਪਾਂ ਢੱਕ ਕੇ ਪਕਾਵਾਂਗੇ। ਇਸ ਤੋਂ ਬਾਅਦ ਆਪਾਂ ਜਿਹੜੇ ਮਸਾਲੇ ਪਾਏ ਨੇ ਉਹ ਸਬਜ਼ੀ ਦੇ ਵਿੱਚ ਮਿਕਸ ਕਰਾਂਗੇ। ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਸਬਜ਼ੀ ਹੈ ਜਿਹੜੀ ਬਣਾ ਕੇ ਵੇਖਿਓ, ਬਹੁਤ ਹੀ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਆ। 20-25 ਮਿੰਟ ਦੇ ਵਿੱਚ ਆਪਣੀ ਜਿਹੜੀ ਕਰੇਲਿਆਂ ਦੀ ਸਬਜ਼ੀ ਆ ਉਹ ਬਣ ਕੇ ਤਿਆਰ ਹੋ ਜਾਂਦੀ ਆ। ਬਾਕੀ ਜਿਹੜਾ ਇਹ ਜ਼ਿਆਦਾ ਸਬਜ਼ੀ ਆ ਜਾਂ ਥੋੜ੍ਹੀ ਸਬਜ਼ੀ ਆ ਉਸ ਦੇ ਹਿਸਾਬ ਨਾਲ ਆ ਜਿਹੜਾ ਟਾਈਮ ਲੱਗਦਾ ਏ। ਤੁਸੀਂ ਦੇਖ ਸਕਦੇ ਹੋ ਮਸਾਲੇ ਜਿਹੜੇ ਆ ਚੰਗੀ ਤਰ੍ਹਾਂ ਮਿਕਸ ਕਰ ਲਏ ਆਪਾਂ। ਬਸ 5 ਮਿੰਟ ਆਪਾਂ ਇਹਨੂੰ ਹੋਰ ਸੇਕ ਲਗਾਵਾਂਗੇ ਖੁੱਲ੍ਹਾ ਹੀ ਰੱਖ ਕੇ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਹੁਣ ਬਣ ਕੇ ਤਿਆਰ ਆ। ਤੇ ਕੜਾਹੀ ਦੇ ਵਿੱਚੋਂ ਵੀ ਇਹਨੇ ਆਪਣਾ ਜਿਹੜਾ ਤੇਲ ਆ ਉਹ ਛੱਡ ਦਿੱਤਾ ਏ। ਜਦੋਂ ਇਸ ਤਰੀਕੇ ਨਾਲ ਸਬਜ਼ੀ ਜਿਹੜੀ ਬਣ ਜਾਵੇ, ਆਪਣਾ ਤੇਲ ਆ ਜਿਹੜਾ ਵਿੱਚੋਂ ਛੱਡ ਦੇਵੇ, ਕੜਾਹੀ ਦੇ ਨਾਲ ਨਾ ਚਿਪਕੇ, ਤਾਂ ਸਮਝੋ ਤੁਸੀਂ ਆਪਣੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਤੇ ਇੱਥੇ ਆਪਾਂ ਤੁਹਾਨੂੰ ਦਿਖਾਉਂਦੇ ਆ ਸਰਵ ਕਰਕੇ। ਬਿਲਕੁਲ ਵੀ ਆਪਣੇ ਕਰੇਲੇ ਆ ਜਿਹੜੇ ਕੌੜੇ ਨਹੀਂ ਬਣੇ ਹੈਗੇ। ਤੇ ਆਪਣੀ ਸਬਜ਼ੀ ਤਿਆਰ ਆ ਜੀ ਹੁਣ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।